ਬਠਿੰਡਾ ਦੇ ਪਰਸਰਾਮ ਨਗਰ ਵਿਖੇ ਚੋਰਾਂ ਵੱਲੋਂ ਬੀਤੀ ਰਾਤ ਬਣਾਇਆ ਇੱਕ ਸ਼ੋਅਰੂਮ ਨੂੰ ਨਿਸ਼ਾਨਾ, 44 ਮੋਬਾਈਲ ਫੋਨ, LEDਆਂ ਅਤੇ ਹੋਰ ਸਮਾਨ ਕੀਤਾ ਚੋਰੀ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਸਾਰਾ ਮਾਮਲਾ ਹੋਇਆ CCTV ਕੈਮਰੇ ਵਿੱਚ ਕੈਦ। ਮੰਗਲਵਾਰ ਨੂੰ 12 ਵਜੇ ਦੇ ਲਗਭਗ ਦੁਕਾਨ ਦੇ ਮਾਲਕ ਅਤੇ ਹੋਰ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਰਾਤ ਚੋਰਾਂ ਵੱਲੋਂ ਇੱਕ ਸ਼ੋਅਰੂਮ ਜੋ ਪਰਸਰਾਮ ਨਗਰ ਵਿਖੇ ਸੀ, ਉਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਦੇ ਵਿੱਚ 44 ਮੋਬਾਈਲ ਫੋਨ ਅਤੇ LEDਆਂ ਤੇ ਹੋਰ ਦੁਕਾਨ ਦਾ ਸਮਾਨ ਇੱਥੋਂ ਚੋਰੀ ਕੀਤਾ ਗਿਆ। ਲੱਖਾਂ ਰੁਪਏ ਦਾ ਸਮਾਨ ਇੱਥੋਂ ਚੋਰੀ ਕੀਤਾ ਗਿਆ, ਜਿਸ ਨੂੰ ਲੈ ਕੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਬਠਿੰਡਾ ਦੇ ਪਰਸਰਾਮ ਨਗਰ ਦੀਆਂ ਇਹ ਸਾਰੀਆਂ ਤਸਵੀਰਾਂ ਨੇ, ਜਿੱਥੇ ਇੱਕ ਸ਼ੋਅਰੂਮ ਸੀ, ਜਿਸ ਦੇ ਵਿੱਚ ਇਲੈਕਟ੍ਰੋਨਿਕ ਦਾ ਸਮਾਨ ਸੀ ਅਤੇ ਇੱਥੋਂ 44 ਮੋਬਾਈਲ ਫੋਨ ਬੀਤੀ ਰਾਤ ਚੋਰਾਂ ਵੱਲੋਂ ਚੋਰੀ ਕੀਤੇ ਗਏ ਤੇ ਨਾਲ LEDਆਂ ਤੇ ਹੋਰ ਸਮਾਨ ਚੋਰੀ ਕੀਤਾ ਗਿਆ, ਜਿਸ ਨੂੰ ਲੈ ਕੇ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਇਸ ਵੱਲੋਂ ਜਾਣਕਾਰੀ ਦੁਕਾਨ ਦੇ ਮਾਲਕ ਅਤੇ ਹੋਰ ਦੁਕਾਨਦਾਰਾਂ ਵੱਲੋਂ ਦਿੱਤੀ ਗਈ ਤੇ ਨਾਲ ਪੁਲਿਸ ਨੇ ਵੀ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ।
ਦਿਓ ਕਿ ਵੀ ਕੀ ਘਟਨਾ ਵਾਪਰੀ ਹੈ, ਤੁਹਾਡਾ ਵਾਰਡ ਹੈ ਤੇ।
ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਦਿਨੋਂ ਦਿਨ ਚੋਰੀਆਂ ਦਾ ਜਿਹੜਾ ਮਾਹੌਲ ਹੈ, ਉਹ ਵੱਧਦਾ ਜਾ ਰਿਹਾ ਹੈ। ਮੈਂ ਹੁਣੇ ਜਾ ਰਿਹਾ ਸੀ, ਮੈਂ ਦੇਖਿਆ ਤੇ ਇਕੱਠ ਹੋਏ ਵੈਸੇ, ਮੈਂ ਦੇਖਿਆ ਭੋਲੇ ਕਿਵੇਂ ਖੜੇ ਹੈ। ਜੋ ਪਤਾ ਲੱਗਿਆ ਵੀ ਇੱਥੋਂ ਰਾਤ ਚੋਰੀ ਹੋਈ ਹੈ, 17-18 ਲੱਖ ਦਾ ਸਮਾਨ ਲੈ ਗਏ, ਵੀ ਉਹਨਾਂ ਦੇ ਹੌਸਲੇ ਕਿੰਨੇ ਬੁਲੰਦ ਹੋਣਗੇ ਕਿ LCDਆਂ ਵੀ ਲੈ ਗਏ ਚੱਕ ਕੇ, AC ਵੀ ਲੈ ਗਏ ਚੱਕ ਕੇ, 44 ਫੋਨ ਵੀ ਲੈ ਗਏ ਚੱਕ ਕੇ। ਫਿਰ ਇਹਨਾਂ ਦੀ ਰਿਹਾਇਸ਼ ਵੀ ਉੱਪਰ ਹੈ, ਪਤਾ ਵੀ ਨਹੀਂ ਲੱਗਿਆ ਕਿ ਥੱਲੋਂ ਸ਼ਟਰ ਵੱਢਿਆ, ਸ਼ਟਰ ਵੱਢਣ ਤੋਂ ਬਾਅਦ ਉਹ ਅੰਦਰ ਆਏ ਆ, ਉਸ ਤੋਂ ਬਾਅਦ ਉਹ ਸਮਾਨ ਲੈ ਗਏ ਆ।
ਤੇ ਪ੍ਰਸ਼ਾਸਨ ਨੂੰ ਤੇ ਸਰਕਾਰ
ਨਹੀਂ, ਪ੍ਰਸ਼ਾਸਨ ਨੂੰ, ਜਿਸ ਤਰ੍ਹਾਂ ਪ੍ਰਸ਼ਾਸਨ ਨੂੰ ਉਹਨਾਂ ਨੂੰ ਫੋਨ ਵੀ ਕੀਤਾ ਹੈ, ਧਿਆਨ 'ਚ ਵੀ ਲਿਆਂਦਾ ਹੈ। ਪ੍ਰਸ਼ਾਸਨ ਆਪਦਾ ਕੰਮ ਕਰੂਗਾ, ਪਰ ਉਹਦੇ 'ਚ ਇਹ ਹੈ ਵੀ ਇਸ ਏਰੀਏ ਤੇ ਖਾਸ ਕਰ ਨਕੇਲ ਦੇਣ ਵਾਲੀ ਗੱਲ ਹੈ। ਮੈਂ ਨਾ 4-5 ਦਿਨ ਪਹਿਲਾਂ ਸਾਡੀ ਮੀਟਿੰਗ ਸੀ DSP ਸਾਹਿਬ ਨਾਲ ਨਸ਼ੇ ਦੇ ਵਿਰੁੱਧ, ਮੈਂ ਉੱਥੇ ਵੀ ਇਹ ਗੱਲ ਕਹੀ ਸੀ ਉਹਨਾਂ ਨੂੰ, ਮੈਂ ਕਿਹਾ ਵੀ ਜਿਹੜੀ ਪੈਟਰੋਲਿੰਗ ਹੈ ਉਹ ਰਾਤ ਨੂੰ ਵਧਾਈ ਜਾਵੇ, ਕਿਉਂਕਿ ਪੈਟਰੋਲਿੰਗ ਕਰਕੇ ਬਹੁਤ ਫਰਕ ਪੈ ਜਾਂਦਾ। ਚੋਰ ਆਸੇ-ਪਾਸੇ ਹੋ ਜਾਂਦੇ ਆ ਜਾਂ ਭੱਜ ਜਾਂਦੇ ਆ, ਜਦੋਂ ਰਾਤ ਨੂੰ ਪੈਟਰੋਲਿੰਗ ਘੱਟ ਹੁੰਦੀ ਹੈ, ਉਦੋਂ ਇਹੋ ਜਿਹੀ ਵਾਰਦਾਤਾਂ ਹੁੰਦੀਆਂ।
ਕੀ ਨਾਮ ਹੈ ਤੇ ਕੀ ਘਟਨਾ ਵਾਪਰੀ ਜੀ, ਹੋਇਆ ਕੀ ਹੈ?
ਵੀਰ ਜੀ, ਇੱਕ ਗੱਲ ਐ ਸੀ, ਮੇਰਾ ਨਾਮ ਕਮਲ ਕੁਮਾਰ ਸਿੰਗਲਾ ਹੈ ਜੀ। ਸਿੰਗਲਾ ਐਂਟਰਪ੍ਰਾਈਜ਼ ਸਾਡੀ ਦੁਕਾਨ ਦਾ ਨਾਮ ਹੈ ਜੀ, ਜਿਹਦੇ ਵਿੱਚੋਂ ਕਿ ਸਾਨੂੰ ਰਾਹਗੀਰੀਆਂ ਨੇ ਸਵੇਰੇ ਦੱਸਿਆ 4:30, 5 ਵਜੇ ਜੀ ਵੀ ਤੁਹਾਡਾ ਸ਼ਟਰ ਟੁੱਟਿਆ ਪਿਆ ਜੀ। ਅਸੀਂ ਨੀਚੇ ਆਏ ਨਾਲ ਦੀ ਨਾਲ ਜੀ, ਅਸੀਂ ਨੀਚੇ ਆਏ ਜੀ, ਆ ਕੇ ਸਮਾਨ ਦੀ ਇਨਕੁਆਇਰੀ ਕੀਤੀ, ਐਲਸੀਡੀਆਂ ਲੈ ਗਏ ਜੀ, ਏਸੀ ਲੈ ਗਏ, 44 ਮੋਬਾਈਲ ਹੈ ਜੀ, ਜਿਹਦੇ ਵਿੱਚ ਵੀਵੋ ਦੇ ਆ, ਐਪਲ ਦੇ ਆ ਜੀ, ਤੇ ਦੋ ਤਿੰਨ ਕੰਪਨੀਆਂ ਹੋਰ ਹੈ ਜੀ।
ਅੱਛਾ।
ਤੇ ਐਲਸੀਡੀਆਂ ਲੈ ਗਏ ਜੀ, 55 ਇੰਚੀ ਆ ਖੋਲ ਕੇ ਰੱਖੇ, ਬਾਹਰ ਨਹੀਂ ਨਿਕਲੀ ਹੈਗੀ ਸ਼ਟਰ ਦੇ ਰਾਹੀਂ ਜੀ। 32 ਇੰਚੀ ਦੇ 45 ਇੰਚੀ ਲੈ ਗਏ ਜੀ, ਏਸੀ ਲੈ ਗਏ 1.5 ਟਨ ਦੇ ਜੀ, ਪ੍ਰੈਸਾਂ ਲੈ ਗਏ ਜੀ, ਕੁੱਕਰ ਲੈ ਗਏ।
ਤੇ ਕਿੰਨਾ ਕੁ ਨੁਕਸਾਨ ਦਾ ਖਦਸ਼ਾ ਜ਼ਾਹਿਰ ਕਰਦੇ ਹੋ?
17-18 ਲੱਖ ਰੁਪਏ ਦਾ ਹੋਊ ਜੀ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਰਿਹਾਇਸ਼ ਉੱਤੇ ਹੈ ਜੀ।
ਅੱਛਾ।
ਹਾਂਜੀ।
ਕੋਈ ਪਤਾ ਨਹੀਂ ਲੱਗਿਆ ਤੁਹਾਨੂੰ?
ਨਾ ਵੀਰ ਜੀ, ਏਸੀ ਲਾ ਕੇ ਪੈ ਜਾਂਦੇ ਹਾਂ, ਹੁਣ ਕੀ ਪਤਾ ਲੱਗਦਾ ਆਪਾਂ ਨੂੰ, ਕੀ ਪਤਾ ਵੀ ਚੋਰੀ ਹੋ ਗਈ ਸ਼ਬ ਰਾਤ ਨੂੰ ਜੀ।
ਤੇ ਕੋਈ ਸੀਸੀਟੀਵੀ ਫੁਟੇਜ ਵਗੈਰਾ?
ਫੋਟੋਆਂ ਆ ਗਈਆਂ ਜੀ।
ਅੱਛਾ, ਕੋਈ ਕੋਈ ਸ਼ੱਕ, ਕੋਈ ਕਿਸੇ ਤੇ ਇਸ ਤਰੀਕੇ ਦੀ ਕੋਈ ਸ਼ਕਲਾਂ ਪਛਾਣ ਚ ਆਉਂਦੀਆਂ ਹੋਣ?
ਹਾਂਜੀ। ਸ਼ਕਲਾਂ ਪਛਾਣ ਚ ਨਹੀਂ ਆਈ ਜੀ, ਸਾਡੀ ਕੋਸ਼ਿਸ਼ ਹੈ ਕਰਨ ਦੀ ਜੀ।
ਅੱਛਾ।
ਹਾਂਜੀ।
ਤੇ ਪੁਲਿਸ ਨੂੰ ਇਤਲਾ ਦੇ ਦਿੱਤੀ ਗਈ ਹੈ?
ਹਾਂ, ਪੁਲਿਸ ਨੂੰ ਇਤਲਾਹ ਦੇ ਦਿੱਤੀ, ਪੁਲਿਸ 4-5 ਮੀਲ ਦੀ ਆ ਗਈ ਸੀਗੀ ਜੀ।
ਅੱਛਾ।
ਹਾਂਜੀ।
ਕੋਈ ਫੋਰੈਂਸਿਕ ਸਾਇੰਸ ਦੀ ਟੀਮਾਂ ਵੀ ਆ ਰਹੀਆਂ ਨੇ ਕੋਈ ਫਿੰਗਰਪ੍ਰਿੰਟ ਵਗੈਰਾ ਲੈਣ ਵਾਸਤੇ?
ਆ ਗਈਆਂ। ਆ ਗਈਆਂ, ਆ ਗਈਆਂ, ਸਾਰੀਆਂ ਆ ਗਈਆਂ ਜੀ।
ਅੱਛਾ।
ਹਾਂਜੀ।
ਕੀ ਇੱਦਾਂ ਦਾ ਮਾਹੌਲ ਕਿ ਇੱਦਾਂ ਦਾ ਇਸ ਇਲਾਕੇ ਦੇ ਵਿੱਚ ਨਜ਼ਰ ਆਉਂਦਾ? ਤੁਸੀਂ ਇੱਥੇ ਕਾਫੀ ਚਿਰ ਤੋਂ
ਚੋਰੀਆਂ ਦਾ ਇੱਥੇ ਚੋਰ ਠੱਗ ਹੈਗੇ, ਨਸ਼ੇੜੀ ਹੈਗੇ ਆ ਜੀ ਸਾਰੇ। ਪਹਿਲਾਂ ਦੋ ਵਾਰਾਂ ਹੋਈ ਸੀ, ਪਹਿਲਾਂ ਬੰਦੇ ਟਰੇਸ ਕਰ ਲਈ ਸੀਗੀ ਜੀ। ਦੋ ਵਾਰਾਂ ਪਹਿਲਾਂ ਚੋਰੀ ਹੋ ਚੁੱਕੀ ਸੀ, ਪਹਿਲਾਂ ਟਰੇਸ ਕਰ ਲਈ ਸੀ ਜੀ ਅਸੀਂ।
ਠੀਕ।
ਹਾਂ।
ਕੀ ਨਾਮ ਹੈ ਤੇ ਕੀ ਮਾਮਲਾ ਕੀ ਵਾਪਰਿਆ?
ਮਾਮਲਾ ਇਹ ਹੈ ਜੀ, ਮੇਰਾ ਨਾਮ ਐਸਆਈ ਜਸਵੀਰ ਸਿੰਘ ਹੈ, ਪਰ ਮਾਮਲਾ ਇਹ ਹੈ ਵੀ ਰਾਤ 1:30 ਵਜੇ ਇਹਨਾਂ ਦਾ ਸ਼ਟਰ ਤੋੜ ਕੇ ਐਲਸੀਡੀਆਂ ਤੇ ਮੋਬਾਈਲ ਚੋਰੀ ਕਰਕੇ ਲੈ ਗਏ।
ਦੁਕਾਨਦਾਰ ਕੀ ਕਹਿੰਦੇ ਨੇ, ਕੀ ਬਿਆਨ ਆ ਉਹਨਾਂ ਦੇ?
ਬਿਆਨ ਇਹ ਆਦੇ ਆ ਵੀ ਅਸੀਂ ਬੰਦੇ ਇੱਥੋਂ ਦੇ ਪਛਾਣਦੇ ਆ, ਨੇੜੇ ਦੇ ਆ, ਅਸੀਂ ਇਹਨਾਂ ਨੂੰ ਨਾ ਟਰੇਸ ਕਰਕੇ ਫਿਰ ਪਰਚਾ ਦਰਜ ਕਰਾਓ।
ਅੱਛਾ, ਤੇ ਹੁਣ ਤੱਕ ਕੀ ਕੁਝ ਪਤਾ ਲੱਗ ਪਾਇਆ ਕਿ ਕੌਣ ਸੀ ਕੋਈ?
ਨਹੀਂ, ਹਜੇ ਪਤਾ ਨਹੀਂ ਲੱਗਿਆ ਹੈਗਾ।
ਲੋਕੇਸ਼ਨ?
ਹਜੇ ਤੱਕ ਤਾਂ ਲੋਕੇਸ਼ਨ ਉਹ ਸੀਸੀਟੀਵੀ ਕੈਮਰੇ ਤੇ ਇਹਨਾਂ ਦੀਆਂ ਦੇਖ ਰਹੇ ਆ, ਉਹ ਦੇਖ ਕੇ ਉਸ ਤੋਂ ਬਾਅਦ ਇਹਨਾਂ ਦਾ ਕਰਾਵਾਂਗੇ।
ਲੋਕੇਸ਼ਨ ਕੀ ਹੈ ਜਿੱਥੇ ਚੋਰੀ ਹੋਈ ਹੈ?
ਲੋਕੇਸ਼ਨ ਇਹ ਆ ਸਾਹਮਣੇ ਦੁਕਾਨ ਹੈ।
ਨਹੀਂ, ਏਰੀਆ ਕਿਹੜਾ ਹੈ ਜੀ?
ਏਰੀਆ ਪਰਸਰਾਮ ਨਗਰ, ਗਲੀ ਨੰਬਰ 21।
ਠੀਕ ਠੀਕ ਹੈ।